ਸੀ ਔਰ ਇੱਥੇ ਗੋਲੀ ਦਾ ਨਿਸ਼ਾਨ ਬਣਿਆ ਹੋਇਆ ਹੈ ਜਿੱਥੇ ਗੋਲੀ ਲੱਗੀ ਸੀਗੀ ਔਰ ਉਸ ਦੇ ਬਾਅਦ ਹੱਥਾਂ ਤੇ ਖਰੋਚ ਵੀ ਆਈ ਹੈ। ਮਤਲਬ ਕਿ ਦੇਖ ਸਕਦੇ ਹੋ ਕਿ ਕਿੱਦਾਂ ਦੀ ਮੁੱਠਭੇੜ ਹੋਈ ਹੋਣੀ ਹੈ ਬਦਮਾਸ਼ਾਂ ਦੇ ਨਾਲ ਜੀ ਹੈ।
ਹਾਂਜੀ।
ਤੁਹਾਡਾ ਬਚਾਅ ਹੋਇਆ ਹੈ?
ਹਾਂਜੀ, ਬਿਲਕੁਲ ਜੀ।
ਲੇਕਿਨ ਅਹ, ਇਹਨਾਂ ਨੇ ਫਾਇਰ ਪਹਿਲਾਂ ਕੀਤਾ ਸੀਗਾ ਕਿ ਤੁਹਾਡੇ ਤੇ ਕਿੰਨੇ ਫਾਇਰ ਕੀਤੇ ਤੁਹਾਡੇ ਤੇ?
ਇਹ ਇਹਨਾਂ ਵੱਲੋਂ ਵੀ ਫਾਇਰ ਹੋਇਆ ਜੀ। ਸਰ, ਮੌਕੇ ਦੇ ਵਿੱਚ ਦੋ ਤੋਂ ਤਿੰਨ ਫਾਇਰ ਇਹਨਾਂ ਵੱਲੋਂ ਹੈਗੇ ਜੀ।
ਪੁਲਿਸ ਪਾਰਟੀ ਦੇ ਕਿੰਨੇ ਲੋਕ ਸੀਗੇ ਜਦੋਂ ਤੁਸੀਂ ਮੁਕਾਬਲਾ?
ਸੱਤ ਤੋਂ ਅੱਠ ਜਾਣੇ ਸੀਗੇ, ਪਰ ਸਰ ਕਿਉਂਕਿ ਜਿਹੜੀ ਮੂਵਮੈਂਟ ਸੀ ਨਾ, ਇਹਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਉਸ ਟਾਈਮ ਹੋਈ ਆ, ਮਤਲਬ ਇੱਕਦਮ ਨਾ ਹਫੜਾ ਦਫੜੀ ਮਚ ਗਈ ਕਿ ਕੀ ਹੋ ਗਿਆ।
ਹਾਂ।
ਹਾਂਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. Jalandhar ਕਮਿਸ਼ਨਰੇਟ ਪੁਲਿਸ ਵੱਲੋਂ ਅੱਜ ਤਿੰਨ ਬਦਮਾਸ਼ਾਂ ਦਾ encounter ਕੀਤਾ ਗਿਆ ਔਰ ਇਸ ਦੇ ਵਿੱਚ ਇੱਕ ਬਦਮਾਸ਼ ਤੇ ਲੱਤ ਤੇ ਗੋਲੀ ਲੱਗੀ ਹੈ ਤੇ ਦੂਸਰੇ ਪਾਸੇ ਪੁਲਿਸ ਮੁਲਾਜ਼ਮ ਤੇ ਉਹਨਾਂ ਨੇ ਫਾਇਰ ਕੀਤਾ ਸੀ, ਲੇਕਿਨ ਬੁਲਟ ਪ੍ਰੂਫ ਜੈਕਟ ਹੋਣ ਕਾਰਨ ਪੁਲਿਸ ਮੁਲਾਜ਼ਮ ਦੀ ਜਾਨ ਬਚ ਗਈ ਹੈ। ਇਸ ਸਮੇਂ ਅਸੀਂ ਮੌਜੂਦ ਹਾਂ ਸਲੇਮਪੁਰ ਮੁਸੰਦਾ ਤੱਲਨ ਰੋਡ ਤੇ ਔਰ ਦੇਖ ਸਕਦੇ ਹੋ ਕਿ ਇੱਥੇ ਪੁਲਿਸ ਅ, ਜਿਹੜਾ encounter ਕੀਤਾ ਗਿਆ ਸੀਗਾ ਉਸ ਜਗ੍ਹਾ ਤੇ ਖੁਦ ਜਿਹੜੇ ਅਫਸਰ ਪਹੁੰਚੇ ਹੋਏ ਨੇ ਔਰ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਵੀ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਨ੍ਹਾਂ ਤੇ ਗੋਲੀ ਚੱਲੀ ਸੀਗੀ। ਅ, ਇੱਕ ਸੈਕਿੰਡ, ਦੇਖ ਸਕਦੇ ਹੋ ਕਿ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਾਈ ਸੀ ਔਰ ਇੱਥੇ ਗੋਲੀ ਦਾ ਨਿਸ਼ਾਨ ਬਣਿਆ ਹੋਇਆ ਹੈ ਜਿੱਥੇ ਗੋਲੀ ਲੱਗੀ ਸੀਗੀ ਔਰ ਉਸ ਦੇ ਬਾਅਦ ਹੱਥਾਂ ਤੇ ਖਰੋਚ ਵੀ ਆਈ ਹੈ। ਮਤਲਬ ਕਿ ਦੇਖ ਸਕਦੇ ਹੋ ਕਿ ਕਿੱਦਾਂ ਦੀ ਮੁੱਠਭੇੜ ਹੋਈ ਹੋਣੀ ਹੈ ਬਦਮਾਸ਼ਾਂ ਦੇ ਨਾਲ। ਗੋਲੀ ਚਲਾਉਂਦੇ ਨੇ, ਫਿਰ ਪੁਲਿਸ ਮੁਲਾਜ਼ਮ ਨਾਲ ਮੁ- ਜਿਹੜਾ ਉਹਨਾਂ ਦੇ ਨਾਲ ਹੱਥੋਪਾਈ ਵੀ ਹੋਈ ਹੈ ਔਰ ਉਹਨਾਂ ਨੂੰ ਪਕੜਿਆ ਗਿਆ। ਫਿਲਹਾਲ ਭਾਜੀ ਦੱਸੋ, ਇਹ ਕਿੱਦਾਂ ਘਟਨਾ ਨੂੰ ਇਹ ਅੰਜਾਮ ਦੇ ਕੇ ਆਏ ਸੀ ਤੇ ਇੱਕ ਤੁਹਾਡੇ ਤੇ ਗੋਲੀ ਕਿਵੇਂ ਚਲਾਈ?
ਇਹਦੇ ਬਾਰੇ ਸਾਡੇ ਆਫੀਸਰ ਸੀਨੀਅਰ ਹੀ ਦੱਸ ਸਕਦੇ ਨੇ।
ਪਰ ਤੁਹਾਡੇ ਗੋਲੀ ਵੱਜੀ ਹੈ, ਤੁਹਾਡਾ ਬਚਾਅ ਹੋਇਆ ਹੈ?
ਹਾਂਜੀ। ਹਾਂਜੀ, ਬਿਲਕੁਲ ਜੀ।
ਲੇਕਿਨ ਅਹ, ਇਹਨਾਂ ਨੇ ਫਾਇਰ ਪਹਿਲਾਂ ਕੀਤਾ ਸੀਗਾ ਕਿ ਤੁਹਾਡੇ ਤੇ ਕਿੰਨੇ ਫਾਇਰ ਕੀਤੇ ਤੁਹਾਡੇ ਤੇ?
ਇਹ ਇਹਨਾਂ ਵੱਲੋਂ ਵੀ ਫਾਇਰ ਹੋਇਆ ਜੀ। ਜੀ। ਸਰ, ਮੌਕੇ ਦੇ ਵਿੱਚ ਦੋ ਤੋਂ ਤਿੰਨ ਫਾਇਰ ਇਹਨਾਂ ਵੱਲੋਂ ਹੈਗੇ ਜੀ।
ਤੇ ਕਿੰਨੇ ਲੋਕ ਪਕੜੇ ਗਏ ਸੀਗੇ ਉਸ ਸਮੇਂ?
ਸਰ, ਤਿੰਨ ਜਣੇ ਪਕੜ ਹੋਏ ਆ ਜੀ। ਉਦੋਂ ਹੱਥੋਂ ਪਾਈ ਦੇ ਵਿੱਚ ਉਸ ਟਾਈਮ ਦੀ ਮੂਵਮੈਂਟ ਤਾਂ ਦੱਸ ਹੀ ਨਹੀਂ ਸਕਦੇ ਕੀ ਸੀ।
ਮਤਲਬ ਇੱਕ ਤਰ੍ਹਾਂ ਦਾ ਬਚਾਅ ਹੋ ਗਿਆ। ਅਗਰ ਬੁਲਟ ਪ੍ਰੂਫ ਜੈਕਟ ਨਾ ਹੁੰਦੀ ਤਾਂ ਤੁਸੀਂ ਕਾਫੀ ਇੰਜਰਡ ਹੋ ਸਕਦੇ ਸੀਗੇ।
ਹਾਂਜੀ, ਬਿਲਕੁਲ ਜੀ। ਜੀ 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 ਸਰ, ਜੀ ਸਰ।
ਤੇ ਲ- ਗੋਲੀ ਲੱਗਣ ਦੇ ਬਾਅਦ ਫਿਰ ਵੀ ਤੁਸੀਂ ਜਿਹੜਾ ਬਦਮਾਸ਼ਾਂ ਨੂੰ ਫੜਿਆ, ਉਹਨਾਂ ਦਾ ਅ, ਮੁਕਾਬਲਾ ਕੀਤਾ।
ਹਾਂਜੀ, ਬਿਲਕੁਲ ਜੀ। ਜੀ ਸਰ।
ਤੇ ਉਸ ਦੌਰਾਨ ਪੁਲਿਸ ਪਾਰਟੀ ਦੇ ਕਿੰਨੇ ਲੋਕ ਸੀਗੇ ਜਦੋਂ ਤੁਸੀਂ ਮੁਕਾਬਲਾ?
ਸੱਤ ਤੋਂ ਅੱਠ ਜਾਣੇ ਸੀਗੇ, ਪਰ ਸਰ ਕਿਉਂਕਿ ਜਿਹੜੀ ਮੂਵਮੈਂਟ ਸੀ ਨਾ, ਇਹਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਉਸ ਟਾਈਮ ਹੋਈ ਆ, ਮਤਲਬ ਇੱਕਦਮ ਨਾ ਹਫੜਾ ਦਫੜੀ ਮਚ ਗਈ ਕਿ ਕੀ ਹੋ ਗਿਆ।
ਹਾਂ।
ਹਾਂਜੀ।
ਤੇ ਇਹ- ਇਹਨਾਂ ਵੱਲੋਂ ਅ, ਜਿਹੜੀ ਫਾਇਰਿੰਗ ਕੀਤੀ ਗਈ ਹੈਗੀ ਆ, ਉਹ ਹਥਿਆਰ ਬਰਾਮਦ ਕਰ ਲਏ ਗਏ?
ਜੀ ਸਰ, ਐਫਐਸਐਲ ਦੀਆਂ ਟੀਮਾਂ ਆਈਆਂ ਹੋਈਆਂ ਨੇ ਜੀ।
ਬਿਲਕੁਲ, ਇੱਥੇ ਹੋਰ ਪੁਲਿਸ ਆਫੀਸਰ ਨੇ, ਦੇਖ ਸਕਦੇ ਹੋ ਕਿ ਪੂਰਾ ਮੁਆਇਨਾ ਕਰ ਰਹੇ ਨੇ ਔਰ ਜਲੰਧਰ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਇਹ encounter ਕੀਤਾ ਗਿਆ ਹੈ ਔਰ ਖੁਦ ਜਿਹੜੇ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਇੱਥੇ ਮੌਜੂਦ ਨੇ ਔਰ ਉਹਨਾਂ ਵੱਲੋਂ ਪੂਰੀ ਜਾਂਚ ਕੀਤੀ ਗਈ ਹੈ, ਆ ਕੇ ਇਸ ਮਾਮਲੇ ਬਾਰੇ ਪਤਾ ਕੀਤਾ ਗਿਆ। ਤੇ ਉਹਨਾਂ ਨੇ ਪਹਿਲਾਂ ਇਹ ਮੀਡੀਆ ਨੂੰ ਸਟੇਟਮੈਂਟ ਦਿੱਤੀ ਹੈ ਕਿ ਕਾਫੀ ਇਹ ਵਾਰਦਾਤਾਂ ਦੇ ਕੇ ਜਿਹੜਾ ਅ, ਅੰਜਾਮ ਦੇ ਚੁੱਕੇ ਨੇ। ਤੇ ਦੂਸਰੇ ਪਾਸੇ ਉਹਨਾਂ ਦੱਸਿਆ ਕਿ ਚਗਿੱਟੀ ਵੱਲੋਂ ਕੋਈ ਸਵੇਰੇ ਵਾਰਦਾਤ ਕਰਕੇ ਨਿਕਲੇ ਸੀ, ਪੁਲਿਸ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ ਔਰ ਅੱਜ ਪੁਲਿਸ ਵੱਲੋਂ ਜਿਹੜਾ ਇਹਨਾਂ ਨੂੰ encounter ਦੇ ਦੌਰਾਨ ਫੜਿਆ ਗਿਆ, ਲੇਕਿਨ ਪੁਲਿਸ ਤੇ ਪਹਿਲਾਂ ਗੋਲੀ ਚਲਾ ਦਿੱਤੀ ਜਾਂਦੀ ਹੈ, ਲੇਕਿਨ ਬਚਾਅ ਹੋ ਜਾਂਦਾ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਔਰ ਇਹ ਕਾਰ ਜਿਹੜੀ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ, ਜਿਹੜੇ ਜਿੱਤੇ ਸਵਾਰ ਸੀਗੇ ਆਰੋਪੀ। ਦੇਖ ਸਕਦੇ ਹੋ ਕਿ ਸ਼ੀਸ਼ਾ ਵੀ ਟੁੱਟਾ ਹੋਇਆ ਕਾਰ ਦਾ ਔਰ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਕਮਿਸ਼ਨਰ ਵੱਲੋਂ ਕਿ ਕਾਰ ਦੀ ਵੀ ਜਾਂਚ ਕੀਤੀ ਜਾਵੇ ਕਿ ਕਾਰ ਆਖਿਰ ਹੈ ਕਿਸ ਦੀ ਸੀਗੀ, ਕਿੱਥੋਂ ਲੈ ਕੇ ਆਏ ਸੀ। ਇਸ ਬਾਰੇ ਵੀ ਉਹ ਨਾ ਉਹਨਾਂ ਅ, ਉਹਨਾਂ ਵੱਲੋਂ ਜਿਹੜੀ ਡਿਟੇਲ ਲਿੱਤੀ ਜਾ ਰਹੀ ਹੈ ਮੁਲਾਜ਼ਮਾਂ ਤੋਂ। ਲੇਕਿਨ ਫੋਰੈਂਸਿਕ ਟੀਮ ਵੀ ਇੱਥੇ ਮੌਜੂਦ ਹੈ ਜੋ ਇਸ ਕਾਰ ਦੀ ਪੂਰੀ ਜਾਂਚ ਕਰ ਰਹੀ ਹੈ ਕਿ ਕੁਝ ਬਰਾਮਦ ਹੋਇਆ ਕਾਰ 'ਚ, ਉਸ ਬਾਰੇ ਹਜੇ ਫਿਲਹਾਲ ਕੋਈ ਡਿਟੇਲ ਜਿਹੜੀ ਜ਼ਿਆਦਾ ਨਹੀਂ ਮਿਲ ਪਾਈ ਹੈ। ਲੇਕਿਨ ਹਥਿਆਰ ਜਿਹੜੇ ਬਰਾਮਦ ਹੋਏ ਨੇ, ਜਿਸ ਹਥਿਆਰ ਤੋਂ ਗੋਲੀ ਚਲਾਈ ਗਈ ਸੀ ਉਹ ਪਿਸਤੌਲ ਵੀ ਰਿਕਵਰ ਕਰ ਲਿਆ। ਮੈਮ ਇੱਥੇ ਮੌਜੂਦ ਨੇ। ਮੈਮ, ਇਹ ਕਿੰਨੇ ਆਰੋਪੀ ਪਕੜੇ ਗਏ ਹੈ? ਇਹਨਾਂ ਵੱਲੋਂ ਪੁਲਿਸ ਮੁਲਾਜ਼ਮ ਤੇ ਵੀ ਗੋਲੀ ਚਲਾਈ ਗਈ, ਹਾਲਾਂਕਿ ਬਚਾਅ ਜ਼ਰੂਰ ਰਿਹਾ, ਔਰ ਅਪਰਾਧੀਆਂ ਦੇ ਹੌਸਲੇ ਕਿਵੇਂ ਦੇਖਦੇ ਹੋ?
ਇਸ 'ਚ ਤਿੰਨ ਮੇਨ ਅਕਿਊਜ਼ਡ ਅਜੇ ਰਾਉਂਡ ਅਪ ਹੋਏ ਆ, ਜਿਨ੍ਹਾਂ ਤੇ ਅਸੀਂ ਅੱਗੇ ਬਣਦੀ ਕਾਰਵਾਈ ਕਰ ਰਹੇ ਹਾਂ। ਤੇ ਮੇਰਾ ਖਿਆਲ ਹੈ ਬਹੁਤ ਹੀ ਵਧੀਆ ਐਕਸ਼ਨ ਰਿਹਾ ਜੀ ਕਿ ਅੱਜ ਸਵੇਰੇ ਸਾਨੂੰ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਆਈ, ਉਸ ਤੋਂ ਬਾਅਦ ਅ, ਰਾਮਾ ਮੰਡੀ ਪੁਲਿਸ ਸਟੇਸ਼ਨ ਦੀ ਟੀਮ, ਜ਼ੋਨ ਵਨ ਦੀ ਟੀਮ, ਸੀਆਈਏ ਦੀ ਟੀਮਸ, ਇਹਨਾਂ ਨੇ ਉਸੇ ਵੇਲੇ ਮਿਲ ਕੇ ਮਤਲਬ ਕੁਝ ਹੀ ਘੰਟਿਆਂ ਦੇ ਵਿੱਚ ਆਪਣਾ ਕੇਸ ਵੀ ਟਰੇਸ ਕੀਤਾ ਤੇ ਜੋ ਦੋਸ਼ੀ ਸਾਨੂੰ ਆਲਰੇਡੀ ਦੋ ਮੁਕੱਦਮਿਆਂ 'ਚ ਲੋੜੀਂਦਾ ਸੀ, ਉਹਨੂੰ ਵੀ ਇਸ 'ਚ ਫੜਿਆ ਤੇ ਹੋਰ ਹੋਣ ਵਾਲੀਆਂ ਵਾਰਦਾਤਾਂ ਨੂੰ ਵੀ ਠੱਲ ਪਾਈ ਹੈ।
ਲੇਕਿਨ ਇਹ ਕਿਹੜੀ ਵਾਰਦਾਤ ਨੂੰ ਅੰਜਾਮ ਦੇ ਕੇ ਨਿਕਲੇ, ਕਿੰਨੇ ਕੁ ਵਜੇ ਨਿਕਲੇ ਸੀਗੇ ਔਰ ਪੁਲਿਸ ਕਦੋਂ ਦੀ ਮਗਰ ਲੱਗੀ ਸੀ?
ਹਾਂ, ਇਹ ਸ- ਆਪਣੇ ਕੋਲ ਕੰਟਰੋਲ ਰੂਮ ਤੇ ਡੇਢ ਤੋਂ ਦੋ ਵਜੇ ਦੇ ਵਿੱਚ ਇਹ ਇਨਫੋਰਮੇਸ਼ਨ ਆਈ ਸੀ ਕਿ ਇਸ ਤਰ੍ਹਾਂ ਤਿੰਨ ਮੁੰਡੇ ਫਾਇਰਿੰਗ ਕਰਕੇ ਉੱਥੋਂ ਨਿਕਲੇ ਹੈ। ਉਸ ਤੋਂ ਬਾਅਦ ਦੇ ਹੀ ਕੰਟਰੋਲ ਰੂਮ ਦੇ ਕੈਮਰਾਜ਼ ਚੈੱਕ ਕੀਤੇ ਜਾ ਰਹੇ ਸੀ ਤੇ ਨਾਲ ਹੀ ਆਪਣੀ ਇੰਟੈਲੀਜੈਂਸ ਤੋਂ, ਹਿਊਮਨ ਇੰਟ ਤੋਂ ਵੀ ਇਨਫੋਰਮੇਸ਼ਨ ਲੈ ਕੇ ਕਿ ਇਹ ਕੌਣ ਹੋ ਸਕਦੇ ਹੈ। ਫਿਰ ਉਸ ਤੇ ਕਾਰਵਾਈ ਕਰਦੇ ਹੋਏ ਫਿਰ ਸਾਡੇ ਕੋਲ ਇੱਥੇ ਦੀ ਇਨਫੋਰਮੇਸ਼ਨ ਆਈ, ਜਿਸ ਤੇ ਸੀਆਈਏ ਸਟਾਫ ਨੇ ਤੇ ਅ, ਥਾਣਾ ਰਾਮਾ ਮੰਡੀ ਦੀ ਪੁਲਿਸ ਨੇ ਮਿਲ ਕੇ ਬਹੁਤ ਵਧੀਆ ਦੇ ਵਿੱਚ ਦੋ ਮਰਡਰ ਕੇਸਿਸ ਦੇ ਵਿੱਚ ਆਲਰੇਡੀ ਇਹ ਨੋਮੀਨੇਟਡ ਹੈ ਮਨਕਰਨ ਸਿੰਘ, ਤੇ ਬਾਕੀ ਜੋ ਦੋ ਜਿਹੜੇ ਹੈਗੇ ਆ, ਉਹਨਾਂ ਦਾ ਕ੍ਰਿਮੀਨਲ ਰਿਕਾਰਡ ਵੀ ਜਾਂਚ ਕੀਤਾ ਜਾ ਰਿਹਾ ਕਿ ਉਹ ਵੀ ਕਿਧਰੇ ਕਿਸੇ ਕ੍ਰਾਈਮ 'ਚ ਇਨਵੋਲਵ ਹੈ।
ਚ ਵੀ ਇਨਵੋਲਵ ਨੇ ਇਹ? ਜਿਹੜਾ ਇੰਜਰਡ ਹੋਇਆ ਉਹ ਇਸ ਸਮੇਂ ਅ, ਉਹਦੇ ਕਿੱਥੇ ਗੋਲੀ ਲੱਗੀ?
ਸਿਵਲ ਹਸਪੀਟਲ 'ਚ ਹੈ, ਪੱਟ ਗੋਲੀ ਲੱਗੀ ਹੈ, ਉੱਥੇ ਐਗਜ਼ਾਮੀਨੇਸ਼ਨ।
ਬਿਲਕੁਲ। ਸੋ ਸੋ ਇਹ ਸਨ ਅ, jalandhar police ਕਮਿਸ਼ਨਰ ਧਨਪ੍ਰੀਤ ਕੌਰ। ਇਹਨਾਂ ਨੇ ਦੱਸਿਆ ਹੈ ਕਿ ਡੇਢ ਤੋਂ ਦੋ ਵਜੇ ਰਾਤੀ ਚਕਿੱਟੀ ਬਾਈਪਾਸ ਚਕਿੱਟੀ ਇਲਾਕੇ ਦੇ ਵਿੱਚ ਗੋਲੀਆਂ ਚਲਾ ਕੇ ਵਾਰਦਾਤ ਨੂੰ ਅੰਜਾਮ ਦੇ ਕੇ ਭੱਜੇ ਸੀ। ਉਸ ਸਮੇਂ ਦੀ ਜਿਹੜੀ ਪੁਲਿਸ ਮਗਰ ਲੱਗੀ ਸੀ, ਸੀਸੀਟੀਵੀ ਕੈਮਰਿਆਂ ਦੀ ਬਦੌਲਤ ਇਹਨਾਂ ਦੀ ਪਛਾਣ ਕੀਤੀ ਜਾ ਰਹੀ ਸੀ ਔਰ ਪੁਲਿਸ ਤੇ ਇਹਨਾਂ ਵੱਲੋਂ ਪਹਿਲਾਂ ਫਾਇਰਿੰਗ ਕੀਤੀ ਗਈ। ਜਵਾਬੀ ਫਾਇਰਿੰਗ ਦੇ ਵਿੱਚ ਇੱਕ ਬਦਮਾਸ਼ ਜਿਹੜਾ ਘਾਇਲ ਹੋ ਗਿਆ ਹੈ। ਉਹਨਾਂ ਵੱਲੋਂ ਹੈ ਪੂਰੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਹੋਰ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।